ਸਿੱਧੂ ਬਾਈ ਦਾ ਗਾਣਾ ਆਇਆ ਜੀ, ਉਹ ਸੁਣਾਉਣਾ। ਔ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਆਓ ਜੱਟ ਮੂਸੇ ਵਾਲਾ ਕਹਿੰਦਾ ਜੱਟੀਏ, ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ 'ਚ ਪੈਂਦਾ ਜੱਟੀਏ। ਆਓ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਆ ਲਹੂ ਜੱਟ ਦਾ ਜਦੋਂ ਵੀ ਪੁਣਿਆ, ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ-ਬਾਈ ਕਹਿੰਦੀ ਦੁਨੀਆ। ਚਰ ਜੀ ਐਤਕੀ ਗੱਡੀ ਇੱਕ ਤਾਂ ਜੀ ਫਾਈਵ ਸੀਟਰ ਕਰਤੀ ਜੀ, ਡੋਰ ਵਧਾਤੇ। ਇਹ ਸਭ ਤੋਂ ਵੱਡੀ ਤੇ ਮੇਨ ਗੱਲ ਆ ਵੀ ਥਾਰ ਨੂੰ ਹੋਰ ਪਸੰਦ ਕਰਨਗੀਆਂ ਹੁਣ ਫੈਮਲੀਆਂ, ਬਹੁਤ ਜ਼ਿਆਦਾ ਪਸੰਦ ਕਰਨਗੀਆਂ। ਇਹ ਨੌਜਵਾਨਾਂ ਦੀ ਤਾਂ ਪਹਿਲੀ ਪਸੰਦ ਸੀਗੀ, ਹੁਣ ਫੈਮਲੀਆਂ ਦੀ ਵੀ ਪਹਿਲੀ ਪਸੰਦ ਬਣ ਜੂ। ਬਾਕੀ ਪੈਨਾਰੋਮਿਕ ਸਨਰੂਫ ਦੇਤਾ ਜੀ, ਅਡਾਸ ਲੈਵਲ ਟੂ ਕਰਤਾ ਤੇ ਤਿੰਨ ਸੌ ਸੱਠ ਕੈਮਰੇ ਦੇਤੇ ਜੀ, ਇਹ ਬਹੁਤ ਵੱਡੀ ਗੱਲ ਆ। ਤੇ ਸੀਟਾਂ ਵੀ ਵੈਂਟੀਲੇਸ਼ਨ ਵਾਲੀਆਂ ਸੀਟਾਂ ਨੇ ਤੇ ਬਾਕੀ ਟਾਇਰਾਂ ਟੂਰਾਂ ਦਾ ਬਹੁਤ ਬਹੁਤ ਘੈਂਟ ਗੱਡੀ ਬਣਾਈ ਹੈ ਜੀ। ਇਹ ਇਹ ਸਾਰੇ ਪੱਖ ਤੋਂ, ਹਰੇਕ ਪੱਖ ਤੋਂ ਗੱਡੀ ਯਾਨੀ ਕਿ ਫੈਮਿਲੀ ਵੀ ਰੱਖ ਸਕਦੀ ਹੈ, ਸਾਰੇ ਪਰਿਵਾਰਾਂ ਦੀ ਪਹਿਲੀ ਪਸੰਦ ਥਾਰ ਬਣ ਬਣ ਜਾਣੀ ਹੈ ਜੀ ਹੁਣ। ਬਾਕੀ ਸੰਗਰੂਰ ਮੇਰਾ ਆਪਦਾ ਸ਼ਹਿਰ ਹੈ ਜੀ ਤੇ ਮੈਨੂੰ ਖੁਸ਼ੀ ਹੋਈ ਵੀ ਮੈਂ ਆਪਦੇ ਘਰੇ ਹੀ ਥਾਰ ਦੀ ਓਪਨਿੰਗ ਕਰ ਰਿਹਾ ਅੱਜ। ਪਹਿਲੀ ਥਾਰ ਇੱਥੇ ਅਸੀਂ ਆ ਰਹੇ ਹਾਂ ਬਾਈ ਹੁਣਾਂ ਕੋਲੇ, ਸੋ ਬਹੁਤ thank you, ਮੈਨੂੰ ਸੱਦਾ ਦਿੱਤਾ ਬਾਈ ਹੁਣਾਂ ਨੇ।
ਪਹਿਲੀ ਥਾਰ ਔਰ ਇਹਦੇ ਮੁਕਾਬਲੇ ਇੰਜਨ ਤੁਸੀਂ ਦੀ ਗੱਲ ਕਰੀਏ ਤਾਂ ਕੋਈ ਚੇਂਜਸ ਹੈ?
ਹਾਂਜੀ, ਚੇਂਜਸ ਹੈਗੇ ਆ ਜੀ, ਚੇਂਜਸ ਹੈਗੇ ਆ। ਪਹਿਲਾਂ ਵਾਲੀ ਥਾਰ ਵੀ ਵਧੀਆ ਸੀ, ਪਰ ਇਹ ਜਿਵੇਂ ਚਾਰ ਚੰਨ ਉੱਤੇ ਲਾ ਕੇ ਭੇਜੀ ਹੈ ਕੰਪਨੀ ਵਾਲਿਆਂ ਨੇ।
ਹਾਂਜੀ ਅੰਕੁਸ਼ ਜੀ, ਤੁਸੀਂ ਦੱਸੋ।
ਹਾਂਜੀ ਸਰ, ਦੇਖੋ, ਪਹਿਲੀ ਥਾਰ ਜਿਹੜੀ ਸੀਗੀ ਤੇ ਇਹ ਥਾਰ ਹੈ, ਜੇ ਗੱਲ ਕਰੀਏ ਤਾਂ ਦੋਨੋਂ ਥਾਰ ਡਿਫਰੈਂਟ ਪ੍ਰੋਡਕਟ ਨੇ, ਬਿਲਕੁਲ ਅੱਡ ਪ੍ਰੋਡਕਟ ਨੇ।
ਹੂੰ
ਜਿੱਦਾਂ ਭਾਜੀ ਨੇ ਦੱਸਿਆ ਹੁਣੇ ਕਿ ਪਹਿਲੀ ਵਾਲੀ ਥਾਰ ਤੋਂ ਇਸ ਥਾਰ 'ਚ ਆਪਾਂ ਚਾਰ ਚੰਨ ਉੱਤੇ ਲਾਤੇ ਹੋਏ ਨੇ, then doors ਵਧਾਤੇ ਨੇ।
ਚਾਰ ਚੰਨ ਉੱਤੇ ਲਾਏ।
ਫੈਮਿਲੀ ਸੈਗਮੈਂਟ ਨੂੰ ਹੁਣ ਇਹ ਜ਼ਰੂਰ ਪਸੰਦ ਆਏਗੀ, ਕਿਉਂਕਿ ਪਹਿਲਾਂ ਥੋੜ੍ਹਾ ਬਹੁਤਾ ਸਾਨੂੰ ਕਸਟਮਰ ਕਹਿ ਰਹੇ ਸੀਗਾ ਫੈਮਿਲੀ ਲਈ ਵੀ ਗੱਡੀ ਕੱਢੋ, ਥਾਰ ਸਾਨੂੰ ਫੈਮਿਲੀ ਲਈ ਵੀ ਚਾਹੀਦੀ ਹੈ।
ਹੂੰ
ਸੋ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਫੈਮਿਲੀ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਗੱਡੀ ਕੱਢੀ ਹੈ ਜੀ, ਜਿਹੜੇ ਬਾਈ ਨੇ ਦੱਸਿਆ।
ਹੂੰ
ਉਸ ਤੋਂ ਇਲਾਵਾ ਆਪਾਂ ਜੇ ਗੱਲ ਕਰੀਏ ਤਾਂ ਡਿਜੀਟਲ ਸਕਰੀਨ ਆ ਗਈ ਹੈ ਜੀ ਆਪਣੀ, ਇਨਫੋਟੇਨਮੈਂਟ ਟਵੰਟੀ ਪੁਆਇੰਟ ਫਾਈਵ ਦਾ ਆ ਗਿਆ ਹੈਗਾ, ਡਿਜੀਟਲ ਕਲਸਟਰ ਆ ਗਿਆ ਹੈਗਾ, ਏਡੈਸ ਲੈਵਲ ਆ ਗਿਆ, ਜਿਸ 'ਚ ਬਹੁਤ ਜ਼ਿਆਦਾ ਸੇਫਟੀ ਨੂੰ ਕੰਪਨੀ ਜਿੱਦਾਂ ਪਹਿਲਾਂ ਵੀ ਧਿਆਨ ਦਿੰਦੀ ਸੀਗੀ, ਹੁਣ ਹੋਰ ਵੀ ਐਡੀਸ਼ਨਲ ਫੀਚਰ ਦੇ ਦਿੱਤੇ ਨੇ, ਕਿਉਂਕਿ ਅੱਜ ਦੀ ਡੇਟ 'ਚ ਸੇਫਟੀ ਮੋਸਟ ਇੰਪੋਰਟੈਂਟ ਹੈ ਜੀ।
ਹੂੰ।
ਇੱਕ ਫੈਮਿਲੀ ਗੱਡੀ 'ਚ ਸੇਫਟੀ ਦੇ ਫੀਚਰ ਹੋਣੇ ਚਾਹੀਦੇ। ਇਸ ਕਰਕੇ ਆਪਣੀ ਗੱਡੀ ਹੁਣ ਫੁੱਲ ਇੱਕਦਮ ਫੈਮਿਲੀ ਕਾਰ ਬਣ ਚੁੱਕੀ ਹੈ।
ਅਗਰ ਫਿਊਲ ਦੀ ਗੱਲ ਕਰੀਏ ਤਾਂ ਵਰਜ਼ਨ ਕਿਹੜਾ ਹੈ, ਪੈਟਰੋਲ, ਡੀਜ਼ਲ?
ਸਰ, ਦੋਨਾਂ 'ਚ ਆਉਂਦੀ ਹੈ, ਪੈਟਰੋਲ 'ਚ ਵੀ ਆਉਂਦੀ ਹੈ, ਡੀਜ਼ਲ 'ਚ ਵੀ ਆਉਂਦੀ ਹੈ। ਦੋਨੋਂ ਫਿਊਲ ਆਪਸ਼ਨਸ ਨੇ, ਆਟੋਮੈਟਿਕ, ਮੈਨੂਅਲ ਟਰਾਂਸਮਿਸ਼ਨ, ਫੋਰ ਬਾਈ ਫੋਰ ਤੇ ਫੋਰ ਬਾਈ ਟੂ ਆਪਸ਼ਨ, ਸਾਰੇ ਆਪਸ਼ਨ ਨੇ।
ਪਰ ਸੁਣਨ ਚ ਆ ਰਿਹਾ ਕਿ ਬੁਕਿੰਗ ਬੜੀ ਟਫ ਚੱਲ ਰਹੀ ਹੈ, ਕਿੰਨੇ ਟਾਈਮ ਦੀ ਬੁਕਿੰਗ ਮਿਲ ਰਹੀ ਹੈ?
ਸਰ ਦੇਖੋ, ਹਜੇ ਬੁਕਿੰਗ ਆਪਾਂ ਸਟਾਰਟ ਨਹੀਂ ਕੀਤੀ ਹੈ। ਤਿੰਨ ਤਰੀਕ ਤੋਂ, ਤਿੰਨ ਅਕਤੂਬਰ ਤੋਂ ਬੁਕਿੰਗ ਸ਼ੁਰੂਆਤ ਹੋਏਗੀ। ਤਾਂ ਹਜੇ ਕਸਟਮਰ ਕੀ ਕਰ ਸਕਦੇ ਨੇ? ਕਸਟਮਰ ਆਪਣਾ ਐਡ ਟੂ ਪ੍ਰੈਫਰੈਂਸ ਆਪਣੇ ਕਰ ਸਕਦੇ ਨੇ। ਜਿਹੜੀ ਗੱਡੀ ਉਹਨਾਂ ਨੂੰ ਚਾਹੀਦੀ ਹੈ, ਜਿਹੜੀ ਬੁੱਕ ਕਰਨੀ ਹੈ, ਉਹ ਸਾਡੇ ਕੰਪਨੀ ਦੇ ਪੋਰਟਲ ਤੇ ਜਾਂ ਲੋਕਲ ਡੀਲਰਸ਼ਿਪ ਤੇ ਜਾ ਕੇ ਉਹਦੀ ਪ੍ਰੈਫਰੈਂਸ ਸੈੱਟ ਕਰ ਸਕਦੇ ਨੇ ਕਿ ਮੈਨੂੰ ਇਹ ਵਾਲਾ ਵੇਰੀਐਂਟ, ਮਾਡਲ, ਕਲਰ, ਕਿਹੜਾ ਪ੍ਰਾਈਸ ਦਾ ਸੈਗਮੈਂਟ ਦੇ ਦੇਖ ਰਹੇ ਨੇ, ਉਹ ਸੇਵ ਕਰ ਸਕਦੇ ਨੇ। ਤੇ ਤਿੰਨ ਤਰੀਕ ਨੂੰ ਜਦੋਂ ਆਪਣੀ ਬੁਕਿੰਗ ਖੁੱਲ੍ਹੇਗੀ।